ਡਰਮ ਜੋ ਭੱਠੀ, ਚਾਲੂ ਭੱਠੀ ਉਸ ਦੇ ਵਿੱਚ ਲੱਗੀ ਹੋਈ ਸੀ।
ਸੀ ਜਾਇਓ।
ਇਹ ਆਇਰਨ ਦੇ ਡਰਮ ਹੈਗੇ ਆ, ਇਹ ਚਾਲੂ ਭੱਠੀ ਸੀਗੀ ਔਰ ਇਹ ਉੱਪਰ ਲੱਗਾ ਹੋਇਆ ਸੀ, ਨਾਲ ਸ਼ਰਾਬ ਦੋ ਜਗ੍ਹਾ ਤੇ।
ਹੂੰ ਹੂੰ ਹੂੰ
ਇਹ ਸਾਰੇ ਡਰਮ ਭਰੇ ਹੋਏ ਸੀਗੇ।
ਹੂੰ ਭਾਜੀ, ਥੋੜਾ ਪਿੱਛੇ ਆਇਓ।
ਉਹ ਵੀ ਨਿਕਲ ਚੱਲੀ ਆ। ਨਹੀਂ ਆਵੇ, ਲਾ ਦੇ, ਲਾ ਦੇ, ਫਿਰ ਲਾ ਦੇ, ਲਾ ਦੇ।
ਮਤਲਬ ਇੱਕ ਚੀਜ਼ ਤੁਸੀਂ ਨੋਟ ਕਰੋ ਵੀ ਅ, ਰਹਿੰਦੇ ਵੀ ਇੱਥੇ ਤੇ ਨਾਲ ਦੀ ਨਾਲ ਕੰਮ ਵੀ ਇੱਥੇ ਚਲਾਉਂਦੇ ਸੀ, ਹਨਾ?
ਇੱਥੇ ਹੋਰ ਹੀ ਕਿ ਨਹੀਂ?
ਹਾਂਜੀ।
ਇਹ ਸ਼ਰਾਬ ਕੱਢਣ ਵਾਲਾ ਡਰਮ ਹੁੰਦੇ ਨਾ, ਇਹ ਪੇਟੀ ਜਿਹੀ ਬਣਾਈ ਹੈ।
ਅੱਜ ਰੇਡ ਕੀਤੀ ਗਈ ਔਰ ਕਿੰਨੀ ਬਰਾਮਦੀ ਹੋਈ ਹੈ?
ਮੇਰਾ ਨਾਮ ਜਗਦੀਪ ਕੌਰ ਹੈ, ਮੈਂ ਐਕਸਾਈਜ਼ ਇੰਸਪੈਕਟਰ ਅਜਨਾਲਾ ਸਰਕਲ ਤੋਂ, ਅੰਮ੍ਰਿਤਸਰ ਟੂ ਦੇ ਅੰਡਰ। ਤੇ ਅੱਜ ਅਸੀਂ ਸਰਦਾਰ ਸੁਖਵਿੰਦਰ ਸਿੰਘ ਜੋ ਸਾਡੇ ਏਟੀਸੀ ਨੇ ਤੇ ਸ਼੍ਰੀ ਮਨੀਸ਼ ਗੋਇਲ ਜੀ ਈਟੀਓ ਸਾਹਿਬ ਦੇ ਕਹਿਣ ਤੇ ਰੇਡ ਕੀਤਾ ਗਿਆ ਸੀਗਾ ਪਿੰਡ ਭੂਤਨਪੁਰਾ ਵਿਖੇ। ਦੋ ਘਰ ਦੇ ਵਿੱਚ ਰਿਕਵਰੀ ਹੋਈ ਹੈ। ਇੱਕ ਪ੍ਰੀਤ ਸਿੰਘ ਸਨ of Lala Singh, ਜਿਸ ਦੇ ਘਰੋਂ ਤਕਰੀਬਨ ਸਤਾਰਾਂ ਸੌ ਲੀਟਰ ਲਾਹਨ ਹੈ ਤੇ ਢਾਈ ਸੌ ਬੋਤਲ ਦੇ ਕਰੀਬ ਸ਼ਰਾਬ ਹੈ ਤੇ ਇੱਕ ਚਾਲੂ ਭੱਠੀ ਵੀ ਮਿਲੀ ਹੈ। ਤੇ ਦੂਸਰਾ ਹੈਗਾ ਬੱਬੂ ਸਿੰਘ ਸਨ of Ajaib Singh, ਜਿਸ ਦੇ ਘਰੋਂ ਡੇਢ ਸੌ ਲੀਟਰ ਲਾਹਨ ਦੇ ਅ, ਮਿਲੀ ਹੈ ਤੇ ਨਾਲ ਭੱਠੀ, ਚਾਲੂ ਭੱਠੀ ਦਾ ਸਮਾਨ ਮਿਲਿਆ ਹੈਗਾ ਸਾਨੂੰ ਉਹਨਾਂ ਦੇ ਘਰ ਵਿੱਚੋਂ।
ਮਤਲਬ ਕੋਈ ਗ੍ਰਿਫਤਾਰੀ ਵੀ ਹੋਈ ਹੈ?
ਹਾਂਜੀ, ਬੱਬੂ ਸਿੰਘ ਸਨ of Ajaib Singh ਦੀ ਜੋ ਉਹਨਾਂ ਦੀ ਗ੍ਰਿਫਤਾਰੀ ਹੋਈ ਹੈ ਜੀ।
ਤਾਂ ਮੈਮ, ਇਹਨਾਂ ਦੇ ਉੱਤੇ ਪਹਿਲਾਂ ਵੀ ਕੋਈ ਐਕਸਾਈਜ਼ ਦੇ ਮਾਮਲੇ ਦਰਜ ਸੀ?
ਮੇਬੀ ਹੋਣਗੇ, ਹੋਏ ਹੋਏ ਆ।
ਤਾਂ ਮੈਂ ਕੀ ਕੀ ਤਾੜਨਾ ਕਰਨਾ ਚਾਹੁੰਦੇ ਹੋ ਜਿਹੜੇ ਲੋਕ ਨਜਾਇਜ਼ ਸ਼ਰਾਬ ਕੱਢਦੇ ਆ?
ਇਹਨਾਂ ਨੂੰ ਵਾਰ-ਵਾਰ ਇਹੀ ਕਹਿ ਰਹੇ ਹਾਂ ਕਿ ਸ਼ਰਾਬ ਨਾ ਕੱਢੋ, ਬਹੁਤ ਮਾੜੀ ਹੈ। ਹੁਣ ਪਿੱਛੇ ਸਰੂੰ- ਸੰਗਰੂਰ ਵੀ ਕਾਂਡ ਹੋਇਆ, ਇਸ ਦੇ ਨਾਲ ਹੀ ਕਾਫੀ ਲੋਕਾਂ ਦੀ ਜਾਨ ਜਾ ਚੁੱਕੀ ਹੈ ਇਹਦੇ ਨਾਲ। ਤੇ ਇਹੀ ਕਹਿੰਦੇ ਆ ਕਿ ਨਾ ਇਹ ਕੰਮ ਕਰੋ। ਜਿਹੜੀ ਇਹ ਨਜਾਇਜ਼ ਸ਼ਰਾਬ ਹੈ, ਵੈਸੇ ਵੀ ਬਹੁਤ ਖਤਰਨਾਕ ਹੈ, ਖਰਾਬ ਹੈ।
ਤੇ
ਮੈਂ ਲਗਾਤਾਰ ਰੇਡਸ ਜਾਰੀ ਰਹਿਣਗੀਆਂ ਅੱਗੇ ਵੀ?
ਬਿਲਕੁਲ ਜੀ, ਜਾਰੀ ਰਹਿਣਗੇ ਅੱਗੇ ਵੀ।